ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Nangal ਸ਼ਹਿਰ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਨੈਚਿੰਗ ਦੇ ਮਾਮਲੇ ਸਾਹਮਣੇ ਆ ਰਹੇ ਸਨ ਤੇ ਅੱਜ ਇੱਕ ਨਵਾਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਸ਼ਿਵਾਲਿਕ ਐਵਨਿਊ 1B ਤੋਂ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਵੱਲੋਂ ਸ਼ਿਵਾਲਿਕ ਐਵਨਿਊ 1B ਦੇ ਰਹਿਣ ਵਾਲੇ ਯੋਗੇਸ਼ ਦੁਬੇਦੀ ਦੇ ਗਲ ਦੇ ਵਿੱਚੋਂ ਚੈਨ ਖੋਹ ਕੇ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਸਨੈਚਰ ਭੱਜ ਗਏ ਅਤੇ ਉਹਨਾਂ ਦਾ ਪਿੱਛਾ ਕਰਦੇ ਹੋਏ ਯੋਗੇਸ਼ ਦੁਬੇਦੀ ਨੇ ਉਹਨਾਂ ਨੂੰ ਪਕੜ ਲਿਆ ਅਤੇ ਰੌਲਾ ਪਾਉਣ ਤੋਂ ਬਾਅਦ ਮਹੱਲਾ ਵਾਸੀ ਵੀ ਮੌਕੇ ਉੱਤੇ ਇਕੱਠੇ ਹੋ ਗਏ। ਦੋਨਾਂ ਦੇ ਵਿੱਚੋਂ ਇੱਕ ਮੌਕੇ ਉੱਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਦੋਂ ਕਿ ਆਜ਼ਾਦ ਨਾਮ ਦੇ ਵਿਅਕਤੀ ਨੂੰ ਉਹਨਾਂ ਵੱਲੋਂ ਪਕੜ ਲਿਆ ਗਿਆ ਹੈ। ਫਿਲਹਾਲ ਇਸ ਸਨੈਚਰ ਨੂੰ police ਦੇ ਹਵਾਲੇ ਕਰ ਦਿੱਤਾ ਗਿਆ ਹੈ। Punjab TV prime ਦੇ ਨਾਲ ਗੱਲਬਾਤ ਕਰਦੇ ਹੋਏ ਜੋਗੇਸ਼ ਨੇ ਦੱਸਿਆ ਕਿ ਇਹ ਦੋ ਸਨੈਚਰ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆ ਰਹੇ ਸਨ ਤੇ ਉਹ ਸਵੇਰ ਦੇ ਸਮੇਂ ਜਦੋਂ ਪੂਜਾ ਕਰ ਰਹੇ ਸਨ ਤਾਂ ਉਹਨਾਂ ਵੱਲੋਂ ਰਸਤਾ ਪੁੱਛਿਆ ਗਿਆ ਤੇ ਰਸਤਾ ਦੱਸਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਗਲ ਦੇ ਵਿੱਚ ਪਈ ਹੋਈ ਚੈਨ ਨੂੰ ਖੋਹ ਕੇ ਮੌਕੇ ਉੱਤੋਂ ਫਰਾਰ ਹੋ ਗਿਆ ਤੇ ਪਿੱਛਾ ਕਰਨ ਤੋਂ ਬਾਅਦ ਉਹਨਾਂ ਨੂੰ ਪਕੜਿਆ ਗਿਆ। ਪਕੜੇ ਗਏ ਸਨੈਚਰ ਨੇ ਆਪਣਾ ਨਾਮ ਆਜ਼ਾਦ ਦੱਸਿਆ ਤੇ ਉਸਨੇ ਦੱਸਿਆ ਕਿ ਉਹ ਦਿੱਲੀ ਦਾ ਰਹਿਣ ਵਾਲਾ ਹੈ ਅਤੇ ਇੱਥੇ ਕੰਮ ਦੇ ਲਈ ਆਇਆ ਹੋਇਆ ਸੀ ਅਤੇ ਸਨੈਚਰ ਨੇ ਪੂਰਨ ਤੌਰ ਉੱਤੇ ਨਸ਼ਾ ਕੀਤਾ ਹੋਇਆ ਸੀ। ਫਿਲਹਾਲ ਇਸ ਆਰੋਪੀ ਨੂੰ police ਆਪਣੇ ਨਾਲ ਲੈ ਗਈ ਹੈ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਕੀ ਨਾਮ ਹੈ ਤੇਰਾ? ਨਾਮ?
आजाद।
ਕਿੱਥੇ ਰਹਿਣਾ?
पीर के दौड़े।
ਹੈ?
दिल्ली रहते।
ਦਿੱਲੀ रहता है?
हाँ।
ਇੱਥੇ ਕਰਨ ਆਇਆ ਸੀ?
पीर के पास आए थे वो पीर जो है यहाँ दिहाड़ी पे थे, यहाँ ले आए वो दारू पिला के।
फिर यहाँ क्या कर रहा था फिर? अच्छा, फिर?
फिर अंकल जी के साथ, गुरु जी के साथ।
हाँ।
कहने लगे चैन तोड़ लो कुछ के इसकी।
अच्छा।
मैं तोड़ने का मुझे पता नहीं था कैसे टूटती है चैन।
अच्छा।
हाँ।
तो टूट गई?
अंकल जी की टूटी।
फिर भागे क्यों? तू कहता चेन नहीं।
मेरा नाम जोगेश द्विवेदी है जी। मैं ये सामने 401/40 में रहता हूँ, फेज 1 वीक शिवालिक एवेन्यू में। मैं सवेरे गेट पे पूजा कर रहा था जी नवरात्रों की। ये दोनों बंदे मोटरसाइकिल पे आए। एक बंदा मोटरसाइकिल में था, ये बंदा दूर से 10 फुट दूर से खड़ा होके मैंने इसको रास्ता बता दिया कि इसने बैक साइड जाना था। तो उसके बाद मेरा रास्ता बताने के बाद भी ना ये ऐसे इधर उधर ही देखता रहा। मैंने सोचा वैसे ही खड़े होंगे क्या, आपस में खुसर खुसर कुछ कर रहे थे। मेरा रास्ता घूमा, मैं अभी पूजा करने, इतनी देर में मेरे यहाँ पे ये वाले पे इसने हाथ डाला और ये भागा। वहां से लाके ये 100 किलोमीटर तक ये मोटरसाइकिल पे भागे। मैंने इनका पीछा किया, दोनों को मैंने कॉलर से पकड़ा, मोटरसाइकिल वो लात मारी, ये यहाँ पे आके अनबैलेंस्ड हुआ, इसको तो मैंने पकड़ लिया और इसका साथी भाग गया।
चेनी मेरी मिल गई है, वो यहाँ घास पे पड़ी थी, इसने छोड़ दी। हमने इसको पकड़ लिया है। सारे मोहल्ले वाले यहाँ, मैंने शोर मचाया, मोहल्ले वाले आगे इकट्ठे हो गए। अब ये हम आप लोगों को इन्फॉर्म कर दिया जी, police इसके साथ क्या करेगी ये थोड़ा police को कर देखना पड़ेगा, क्योंकि हमारी सारी गली है जो वो कैमरों में ही है, तो वो सारी रिकॉर्डिंग मिल जाएगी police को।
ਅੱਜ ਸਵੇਰੇ ਤਕਰੀਬਨ 7:30 ਵਜੇ ਮੈਨੂੰ ਫੋਨ ਆਇਆ ਸਾਡੇ ਸ਼ਿਵਾਲਿਕ ਐਵਨਿਊ ਦੇ ਵਿੱਚੋਂ ਕਿ ਇੱਕ ਇੱਥੇ ਇੱਕ ਚੋਰ ਫੜਿਆ ਹੋਇਆ, ਜਿਹੜਾ ਚੈਨੀ ਜਿਹਨੇ ਖਿੱਚੀ ਸੀਗੀ। ਤੇ ਮੈਂ ਮੌਕੇ ਤੇ ਆਇਆ ਤਾਂ ਦੇਖਿਆ ਇੱਕ ਬੰਦਾ ਜਿਹਨੇ ਸ਼ਰਾਬ ਪੀਤੀ ਹੋਈ ਸੀ, ਜੋ ਕਿ ਆਪਣਾ ਨਾਮ ਆਜ਼ਾਦ ਦੱਸ ਰਿਹਾ ਸੀ ਤੇ ਨਸ਼ੇ ਦੇ ਵਿੱਚ ਧੁੱਤ ਸੀਗਾ ਤੇ ਲੋਕਾਂ ਨੇ ਉਹਨੂੰ ਘੇਰਿਆ ਹੋਇਆ ਸੀਗਾ। ਤੇ ਆ ਕੇ ਅਸੀਂ ਉਹਨੂੰ ਪੁੱਛ ਪੜਤਾਲ ਕੀਤੀ, ਉਹਦੇ ਘਰ-ਬਾਰ ਦਾ ਪਤਾ ਕੀਤਾ ਤੇ ਉਸ ਤੋਂ ਬਾਅਦ police ਨੂੰ ਇਤਲਾਹ ਕੀਤੀ ਤੁਰੰਤ। police ਤਕਰੀਬਨ ਅੱਧੇ ਘੰਟੇ ਬਾਅਦ police ਉੱਥੇ ਆਈ ਤੇ ਉਹ ਲੈ ਕੇ ਉਹਨੂੰ ਆਪਣੇ ਹਿਰਾਸਤ 'ਚ ਲੈ ਕੇ ਚਲੇ ਗਈ ਹੈ। ਤੇ ਜਿਹੜੀ ਉਹਨਾਂ ਨਾਲ ਖਿੱਚ ਧੂਹ ਹੋਈ ਹੈ ਬੰਦਿਆਂ ਨਾਲ, ਜਿੱਦਾਂ ਉਹ ਦੱਸ ਰਹੇ ਹੈ, ਕੋਈ ਉਹਨਾਂ ਦਾ ਇੱਕ ਕੀਮਤੀ ਸਮਾਨ ਵੀ ਲੈ ਕੇ ਕੋਈ ਚੋਰ ਜਿਹੜਾ ਦੂਸਰਾ ਸੀਗਾ ਸਾਥੀ, ਉਹ ਫਰਾਰ ਹੋ ਗਿਆ। police ਨੂੰ ਸਾਰੀ ਇਤਲਾਹ ਦੇ ਦਿੱਤੀ ਗਈ ਹੈ ਤੇ ਆਪਣੀ ਹੁਣ ਕਾਰਵਾਈ police ਜੋ ਕਰਦੀ ਹੈ। ਤੇ ਮੈਂ ਆਪਣੇ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਆਪਣਾ ਧਿਆਨ ਆਪ ਰੱਖੋ, ਸਤਰਕ ਰਹੋ, ਤਾਂ ਕਿ ਇੱਦਾਂ ਦੀਆਂ ਵਾਰਦਾਤਾਂ ਅੱਗੇ ਤੋਂ ਨਾ ਹੋਣ। ਧੰਨਵਾਦ।
ਇਹ ਮੈਨੂੰ ਪੰਜ।